ਟਾਟਾ ਜੋਧਾ।
ਦੋ
ਦੋ
ਚਲਾਤੀ ਉਹਨਾਂ ਨੇ ਯਾਰ ਦੋਏ ਕੈਮਰਿਆਂ 'ਚ। ਉਹ 'ਚ ਵੀ ਦੇਖਿਆ ਮੈਨੇ, ਲਾਈਟਾਂ ਚਲਾਤੀ ਵੀ ਨੰਬਰ ਨਾ ਨਜ਼ਰ ਆਵੇ।
ਆ ਆ ਗੱਡੀ ਹੈ।
ਆਹ ਗੱਡੀ ਹੈ।
ਉਹ ਖੜੇ ਨੇ ਬੰਦੇ ਮਗਰ ਉੱਪਰ।
ਬੰਦੇ ਖੜੇ ਨੇ।
ਕੀ ਨਾਮ ਹੈ ਸਰ?
ਅੰਕੁਰ ਗੋਇਲ ਜੀ।
ਹਾਂਜੀ, ਕੀ ਵਾਰਦਾਤ ਹੋਈ ਹੈ?
ਆਪਣੀ ਵਾਰਡ ਨੰਬਰ ਅੱਠ ਨੇੜੇ ਪੁੱਲ ਲਵੇ ਟਾਲ ਹੈ ਰੇਤੇ ਬਾਜੀ ਦੀ, ਉੱਥੇ ਆਪਣੇ ਤਿੰਨ ਟਰੱਕ ਖੜ੍ਹੇ ਸੀਗੇ, ਜਿਨ੍ਹਾਂ ਤੋਂ ਚੋਰ ਰਾਤ ਨੂੰ ਡੇਢ ਵਜੇ ਦੇ ਕਰੀਬ ਦਸ ਟਾਇਰ ਚੋਰੀ ਕਰਕੇ ਲੈ ਗਏ, ਜੋ ਕਿ ਦੋ ਘੰਟੇ ਦੇ ਬਾਵਜੂਦ ਵੀ ਕੋਈ ਪ੍ਰਸ਼ਾਸਨ ਅਧਿਕਾਰੀ ਕਿਸੇ ਨੂੰ ਕੁਛ ਨਹੀਂ ਪਤਾ ਲੱਗਿਆ ਕੌਣ ਲੈ ਕੇ ਗਿਆ, ਕਿੱਥੇ ਲੈ ਕੇ ਗਿਆ। ਤਾਂ ਪਰ ਪ੍ਰਸ਼ਾਸਨ ਮੌਕਾ ਵੀ ਦੇਖਣ ਆਇਆ ਸੀ, ਉਹ ਚਲਾ ਗਿਆ ਮੌਕਾ ਦੇਖ ਕੇ, ਕਹਿੰਦੇ ਅਸੀਂ ਕਾਰਵਾਈ ਕਰਦੇ ਹਾਂ, ਪਰ ਮੈਨੂੰ ਨਹੀਂ ਲੱਗਦਾ ਵੀ ਕੋਈ ਕਾਰਵਾਈ ਹੋਊਗੀ, ਕਿਉਂਕਿ ਸਾਡੇ ਗੁਆਂਢ 'ਚ ਹੀ ਮੋਬਾਈਲਾਂ ਵਾਲੀ ਦੁਕਾਨ 'ਤੇ ਦੋ ਚੋ ਦੋ ਵਾਰ ਚੋਰੀ ਹੋ ਗਈ, ਲੇਲਾ ਕੈਂਚੇ ਤਿੰਨ ਵਾਰ ਜਿੰਦੇ ਟੁੱਟ ਗਏ, ਟਰੱਕ ਯੂਨੀਅਨ 'ਚ ਵੀ ਬਹੁਤ ਵਾਰ ਚੋਰੀ ਹੋ ਗਈ, ਪਰ ਅੱਜ ਤੱਕ ਕੋਈ ਸੁਰਾਗ ਨਹੀਂ ਮਿਲਿਆ। ਹਾਲਾਂਕਿ ਜਿੱਥੋਂ ਤੱਕ ਪਹਿਲਾਂ ਸਾਡੇ ਸਾਲ ਭਰ ਪਹਿਲਾਂ ਚੋਰੀ ਹੋਈ ਸੀ ਬੈਟਰੀਆਂ ਦੀ, ਉਹ ਵੀ ਅਸੀਂ ਬੰ- ਬੰਦਾ ਰਾਮਗੜ੍ਹ ਤੋਂ ਫੜ ਕੇ ਆਪ ਲਿਆਂਦਾ, ਬੈਟਰੀਆਂ ਬਰਾਮਦ ਕੀਤੀਆਂ। ਸੋ ਮੇਰੀ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਕਿਰਪਾ ਕਰਕੇ ਚੋਰਾਂ 'ਤੇ ਨੱਥ ਪਾਈ ਜਾਵੇ, ਗਸ਼ਤ ਤੇਜ਼ ਕੀਤੀ ਜਾਵੇ, ਤਾਂ ਜੋ ਗਰੀਬ ਬੰਦਾ ਮਾਰਿਆ ਨਾ ਜਾਵੇ। ਹੁਣ ਤੁਸੀਂ ਇੱਕ ਹਿਸਾਬ ਲਾਓ ਵੀ ਮੇਰਾ ਛੇ ਲੱਖ ਦਾ ਨੁਕਸਾਨ ਹੋ ਗਿਆ, ਤਿੰਨ ਲੱਖ ਦੇ ਮੇਰੇ ਟਾਇਰ ਨੇ, ਤਿੰਨ ਲੱਖ ਰੁਪਇਆ ਮੈਨੂੰ ਲਵਾਈ 'ਤੇ ਲੱਗੂਗਾ, ਮੈਂ ਕਿੱਥੋਂ ਲਿਆਉਂਗਾ?
ਗਸ਼ਤ ਨੂੰ ਕਿਵੇਂ ਦੇਖਦੇ ਹੋ ਪੁਲਿਸ ਨੂੰ?
ਗਸ਼ਤ ਵੀਰੇ ਤੇਜ਼ ਕੀਤੀ ਜਾਵੇ, ਗਸ਼ਤ ਹੈ ਹੀ ਨਹੀਂ, ਗਸ਼ਤ ਕਿੱਥੇ ਹੈ? ਗਸ਼ਤ ਮੈਨੂੰ ਨਹੀਂ ਲੱਗਦਾ ਗਸ਼ਤ ਹੈ, ਮੈਂ ਤਾਂ ਕਦੇ ਦੇਖਿਆ ਨਹੀਂ ਵੀ ਗਸ਼ਤ ਇੱਥੇ ਆਉਂਦੀ ਹੈ, ਸਾਡੇ ਸਾਈਡ ਸਾਡੀ ਸਾਈਡ ਕੋਈ ਗਸ਼ਤ ਨਹੀਂ ਆਉਂਦੀ। ਦੂਜੀ ਗੱਲ, ਮੈਂ ਪ੍ਰਸ਼ਾਸਨ ਨੂੰ ਵਾਰ-ਵਾਰ ਬੇਨਤੀ ਕਰਦਾ ਵੀ ਇਹਨਾਂ ਚੋਰਾਂ 'ਤੇ ਨਕੇਲ ਪਾਈ ਜਾਵੇ ਤਾਂ ਜੋ ਗਰੀਬ ਬੰਦਾ ਮਾਰਿਆ ਨਾ ਜਾਵੇ।
ਸਰ, ਜੇ ਇੱਕ ਟਰੱਕਾਂ ਦੇ ਟਾਇਰ ਚੋਰੀ ਹੋਏ ਨੇ ਰਾਤ ਸਮੇਂ, ਜਿਹੜੀਆਂ ਸੀਸੀਟੀਵੀ ਕੈਮਰੇ 'ਚ ਵੀਡੀਓ ਸਾਹਮਣੇ ਆਈ ਹੈ, ਕੀ ਕਹਿਣਾ ਚਾਹੋਗੇ?
ਉਹਦੇ ਸੰਬੰਧ 'ਚ ਵੀ ਅੱਜ ਹੀ ਅਜੇ ਬੰਦੇ ਆਏ ਸੀ ਕੋਈ ਇੱਥੋਂ, ਮੋਹਿਤ ਮੋਹਿਤ ਗੋਇਲ ਜੀ ਨੇ, ਉਹਨਾਂ ਦੀ ਕੋਈ ਰੇਤਾ ਬਜਰੀ ਦੀ ਢਾਲ ਹੈ, ਉਹਦੇ ਵਿੱਚ ਹੀ ਉਹਨਾਂ ਦੇ ਟਰੱਕ ਖੜ੍ਹਦੇ ਨੇ, ਚਾਰ ਦੀਵਾਰੀ ਮਤਲਬ ਬਣਾਈ ਹੋਈ ਹੈ। ਉਹ ਟਰੱਕਾਂ ਦੇ ਟਾਰ ਟਾਇਰ ਕਿਸੇ ਨੇ, ਮਤਲਬ ਗੱਡੀ ਦਿਖਦੀ ਹੈ ਚਿੱਟੇ ਰੰਗ ਦੀ ਕੋਈ ਪਿਕਅਪ ਜੀ, ਅਤੇ ਚਾਰ ਪੰਜ ਬੰਦੇ ਮਤਲਬ ਟਰੱਕ ਦੇ ਟਾਇਰ ਜਿਹੜੇ ਦਸ ਕੁ ਟਾਇਰ ਖੋਲ੍ਹ ਕੇ ਲੈ ਗਏ। ਉਹ ਅਸੀਂ ਕੇਸ ਰਜਿਸਟਰ ਕਰ ਰਹੇ ਹਾਂ, ਉਹ ਜਲਦੀ ਹੀ ਉਹਨਾਂ ਨੂੰ ਕੋਸ਼ਿਸ਼ ਕਰ ਰਹੇ ਹਾਂ ਵੀ ਫੜ ਕੇ ਅਸੀਂ ਸਲਾਖਾਂ ਪਿੱਛੇ।
ਸਰ, ਕੈਮਰੇ ਕੈਮਰੇ।